ਗੁਰ ਪ੍ਰਸਾਦ ਕੋ ਵਿਰਲਾ ਲਾਖੈ।
ਸੋ ਕਿਉ ਬਿਸਰੇ ਜੇ ਬਿਖ ਤੇ ਕਾਢ।
ਆਪ ਜਪੋ ਅਵਰੈ ਨਾਮ ਜਪਾਵੋ।
ਕਲਿਆਣ ਸੁਖ ਨਿਧ ਨਾਮ।
ਪੂਰਨਤ ਜਾਤ ਪਾਏ। ਵੇਖ ਦਰਸ ਸੁਖ ਹੋਏ। ਮਨ ਬਿਸਰੇ ਸਾਰ। ਨਾਨਕ ਕਰਨੇ ਹਾਰ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ। ਨਾਮ ਦੇ ਛਤਰੀ ਟਾਂਗ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹਰਪਾਲ ਸਿੰਘ ਜੀ ਖਾਲਸਾ, ਭਾਈ ਜਸਵੀਰ ਸਿੰਘ ਜੀ ਵਾਲੇ। ਬੋਲੇ ਸੋ ਨਿਹਾਲ, ਸੋ ਨਿਹਾਲ, ਸੋ ਨਿਹਾਲ। ਕੇ ਵਾਲੇ ਭੈਣ ਜੀ, ਉਹਨਾਂ ਨੂੰ ਵਿਚਾਰ ਦੀ ਕਿਰਪਾਲਤਾ ਕਰਨ ਕਰਨ। ਬੋਲੇ ਸੋ ਨਿਹਾਲ।
ਗਿਆਨੀ ਸੂਰਤਾ ਸਿੰਘ ਜੀ, ਆਜੋ, ਅੱਗੇ ਆਜੋ।
ਬੋਲੇ ਸੋ
ਭਾਈ, ਸਿੱਧੇ ਹੋ ਜਾਓ ਜਰਾ।
ਸੋ ਨਿਹਾਲ। ਬਾਤ ਕਰਨਗੇ ਸੰਤ ਅਮਰਜੀਤ ਸਿੰਘ।
ਪਰਮ ਸਤਿਕਾਰਯੋਗ, ਪਰਮ ਸਤਿਕਾਰਯੋਗ ਗੁਰੂ ਦੇ ਸਾਜੇ ਨਿਵਾਜੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀ ਸਿੱਖ ਸੰਗਤ ਜਿਹੜੀ ਇਸ ਸਥਾਨ ਦੇ ਉੱਤੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਹੋ, ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ। ਮੈਂ ਰੋਮ ਰੋਮ ਕਰਕੇ ਆਪ ਸਾਰੀ ਸਿੱਖ ਸੰਗਤ ਦਾ ਰਿਣੀ ਹਾਂ। ਅੱਜ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਉਹਨਾਂ ਦੇ ਦਸਵੇਂ ਮੁਖੀ ਵਿੱਦਿਆ ਮਾਰਤੰਡ ਸੰਤ ਗਿਆਨੀ ਕਿਰਪਾਲ ਸਿੰਘ ਜੀ ਮਹਾਰਾਜ, ਉਹਨਾਂ ਦੀ ਅੱਜ ਇਕਤਾਲੀਵੀਂ ਬਰਸੀ ਹੈ। ਗਿਆਨੀ ਵਿਸ਼ਾਲ ਸਿੰਘ ਜੀ ਹੋਰਾਂ ਨੇ ਦੱਸਿਆ ਹੈ ਕਿ ਸੰਤ ਕੈਸਾ ਹੁੰਦਾ ਹੈ। ਪਿਆਰਿਓ, ਭੀਖਾ ਜੀ ਦੇ ਬਚਨ ਨੇ ਕਿ ਭੀਖਾ ਭੂਖਾ ਕੋ ਨਹੀਂ, ਸਭ ਕੀ ਗਠੜੀ ਲਾਲ। ਸੰਸਾਰ ਦੇ ਵਿੱਚ ਕੋਈ ਵੀ ਭੁੱਖਾ ਨਹੀਂ ਹੈ, ਸਾਰਿਆਂ ਦੀ ਗਠੜੀ ਹੀਰੇ ਮੋਤੀਆਂ ਨਾਲ ਭਰੀ ਹੋਈ ਹੈ। ਗੱਲ ਕਿਸੇ ਨੂੰ ਖੋਲ੍ਹਣੀ ਨਹੀਂ ਆਉਂਦੀ, ਤਾਂ ਹੀ ਅਸੀਂ ਕੰਗਾਲ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ ਟਕਸਾਲ ਦੇ ਦਸਵੇਂ ਮੁਖੀ ਸ਼੍ਰੀਮਾਨ ਵਿੱਦਿਆ ਮਾਰਤੰਡ ਸੰਤ ਗਿਆਨੀ ਕਿਰਪਾਲ ਸਿੰਘ ਜੀ ਮਹਾਰਾਜ, ਉਹਨਾਂ ਦੀ ਅੱਜ ਇਕਤਾਲੀਵੀਂ ਬਰਸੀ ਮਨਾਈ ਗਈ ਹੈ। ਮਹਾਰਾਜ ਗਿਆਨੀ ਕਿਰਪਾਲ ਸਿੰਘ ਜੀ ਹੋਰਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਕਰਕੇ ਸੰਪੂਰਨ ਟੀਕਾ ਸਿੱਖ ਸੰਗਤਾਂ ਦੀ ਝੋਲੀ ਦੇ ਵਿੱਚ ਪਾਇਆ ਹੈ। ਅੱਜ ਜਿੰਨੇ ਵੀ ਗਿਆਨਵਾਨ ਨੇ ਇਸ ਸੰਸਾਰ ਦੇ ਵਿੱਚ, ਜ਼ਿਆਦਾਤਰ ਲੋਕ ਇਸ ਵਿਦਿਆਲੇ ਦੇ ਵਿੱਚੋਂ ਸ਼੍ਰੀ ਮਾਨ ਸੰਤ ਗਿਆਨੀ ਮੀਰ ਸਿੰਘ ਜੀ ਮਹਾਰਾਜ, ਉਹਨਾਂ ਤੋਂ ਬਹੁਤ ਜ਼ਿਆਦਾ ਵਿਦਿਆਰਥੀ ਪੜ੍ਹੇ ਨੇ। ਮਹਾਰਾਜ ਗਿਆਨੀ ਕਿਰਪਾਲ ਸਿੰਘ ਜੀ ਹੋਰਾਂ ਨੇ ਵੀ ਆਪਣੇ ਜੀਵਨ ਕਾਲ ਦੌਰਾਨ ਬਹੁਤ ਵਿਦਿਆਰਥੀਆਂ ਨੂੰ ਪੜ੍ਹਾਇਆ ਹੈ। ਅੱਜ ਉਹਨਾਂ ਦੀ ਬਰਸੀ ਮਨਾਈ ਗਈ ਹੈ ਡੇਰਾ ਸੰਤ ਗਿਆਨੀ ਮੀਰ ਸਿੰਘ ਜੀ ਵਿਖੇ। ਜਿੰਨੀਆਂ ਵੀ ਸਿੱਖ ਸੰਗਤਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਸਥਾਨ ਤੇ ਪਹੁੰਚੇ ਨੇ, ਮੈਂ ਰੋਮ ਰੋਮ ਕਰਕੇ ਉਹਨਾਂ ਸਿੱਖ ਸੰਗਤਾਂ ਦਾ ਰਿਣੀ ਹਾਂ ਜਿਨ੍ਹਾਂ ਨੇ ਅੱਜ ਇਸ ਸਥਾਨ ਤੇ ਆ ਕੇ ਦਰਸ਼ਨ ਦਿੱਤੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।